ਮੈਂ ਸਰਵਣ ਸਿੰਘ ਭੰਦੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ, ਉਹਦੀ ਪੰਜਾਬ ਤੇ ਹਰਿਆਣਾ ਚੈਪਟਰ ਦੀ ਮੀਟਿੰਗ ਹੈਗੀ ਆ, ਜਿਹਦੇ ਵਿੱਚ ਜਿਹੜਾ ਪੀਯੂ ਦਾ ਅੰਦੋਲਨ ਚੱਲ ਰਿਹਾ, ਉਹਦੇ ਤੇ ਵੀ ਚਰਚਾ ਕਰਾਂਗੇ। ਤੀਸਰਾ, ਜਿਹੜਾ ਨੋਟੀਫਿਕੇਸ਼ਨ ਆਇਆ ਉਹਨਾਂ ਨੂੰ, ਜਿਹੜੀ ਉਹ ਵਿਦਿਆਰਥੀਆਂ ਨਾਲ ਗੱਲ ਹੋਈ, ਉਹਦੇ ਵਿੱਚ ਕੇਂਦਰ ਨੇ ਟੇਢੇ ਢੰਗ ਨਾਲ ਚੋਰ ਮੋਰੀ ਰੱਖ ਲਈ ਆ, ਉਹਨੂੰ ਵਾਪਸ ਨਹੀਂ ਲਿਆ ਗਿਆ ਜਿਸ ਢੰਗ ਨਾਲ ਉਹਦਾ ਨੋਟੀਫਿਕੇਸ਼ਨ ਜਿਹੜਾ ਸੈਨੇਟ ਸਿੰਡੀਕੇਟ ਦਾ ਸੀਗਾ, ਕਰਨਾ ਚਾਹੀਦਾ ਸੀਗਾ, ਉਹ ਮੁੱਦਾ ਵੀ ਵਿਚਾਰ ਅਧੀਨ ਹੋਊਗਾ। ਦੂਸਰਾ, ਜਿਸ ਤਰੀਕੇ ਨਾਲ ਕੱਲ੍ਹ ਫੇਰ ਨਜਾਇਜ਼ ਮਾਈਨਿੰਗ ਤੇ ਲਗਭਗ ਚਾਲੀ ਕਿਸਾਨ ਬੀਬੀਆਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀਗੀਆਂ ਮੋਗੇ ਦੇ ਵਿੱਚੋਂ, ਤੇ ਕਿਸਾਨਾਂ ਦਾ ਰੋਹ ਅੱਗੇ ਝੁਕਦਿਆਂ ਉਹਨਾਂ ਨੂੰ ਛੱਡਣਾ ਪੈ ਗਿਆ। ਇਸ ਤੋਂ ਪਹਿਲਾਂ ਤਰਨਤਾਰਨ ਦੇ ਵਿੱਚ ਵੀ ਗ੍ਰਿਫਤਾਰੀਆਂ ਹੋਈਆਂ ਸੀਗੀਆਂ, ਜਿਹੜਾ ਬਾਈ ਇਲੈਕਸ਼ਨ ਵਿੱਚ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਦੇ ਆ ਤੇ ਉਹਨਾਂ ਨੂੰ ਜਿਹੜਾ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰਨ ਜਿਹੜਾ ਕੇਐਮਐਮ ਦਾ ਪ੍ਰੋਗਰਾਮ ਹੈ, ਉਹਦੇ ਕਰਕੇ ਜਿਹੜਾ ਵਾ ਵਿਰੋਧ ਚੱਲ ਰਿਹਾ। ਇਹਦੇ ਨਾਲ ਦੀ ਨਾਲ ਸ਼ੰਭੂ ਖਨੌਰੀ ਦੇ ਜਿਵੇਂ ਮੋਰਚੇ ਖਦੇੜੇ ਗਏ ਆ, ਅਜੇ ਤੱਕ ਉਹਨਾਂ ਦਾ ਹਿਸਾਬ ਕਿਤਾਬ ਨਹੀਂ ਹੋਇਆ ਹੈਗਾ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ, ਨਾ ਉਹਦਾ ਮੁਆਵਜ਼ਾ ਮਿਲਿਆ ਹੈਗਾ। ਸਭ ਤੋਂ ਵੱਡੀ ਗੱਲ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਖੱਲੜਾ ਆਇਆ ਹੈਗਾ, ਉਹ ਬਹੁਤ ਜਿਹੜਾ ਪੂਰੇ ਦੇਸ਼ ਨੂੰ ਉਹਨੇ ਨੁਕਸਾਨ ਕਰਨਾ, ਇਹ ਸੂਬਿਆਂ ਦੇ ਅਧਿਕਾਰਾਂ ਤੇ ਵੀ ਡਾਕਾ ਹੈਗਾ ਵੀ ਜਿਹੜੇ ਵਿਸ਼ੇ ਸੂਬਿਆਂ ਦੇ ਸੀ ਉਹਦੇ ਵਿੱਚ ਆ ਕੇ ਕੇਂਦਰ ਦਖਲਅੰਦਾਜ਼ੀ ਕਰ ਰਿਹਾ। ਇਹਦੇ ਨਾਲ ਗੰਨੇ ਦਾ ਇਸ਼ੂ ਆ, ਠੀਕ ਹੈ, ਸਾਡੇ ਤੇ ਕੇਸ ਪਾਏ ਆ, ਪਰਾਲੀ ਵਾਲਾ ਇਸ਼ੂ ਆ, ਔਰ ਬਹੁਤ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਰਜ਼ਾ, ਇਹ ਸਾਰੇ ਅੱਜ ਏਜੰਡੇ 'ਚ ਰੱਖ ਕੇ ਇਹਦੇ ਬਾਰੇ ਪਲੈਨਿੰਗ ਕਰਾਂਗੇ। ਤੋਂ ਸਾਰੇ ਮੀਡੀਆ ਨੂੰ ਵੀ ਬੇਨਤੀ ਹੈ, ਪ੍ਰੈਸ ਨੂੰ ਦੱਸਿਆ ਜਾਊਗਾ ਪੀਸੀ ਬਾਰੇ, ਜ਼ਰੂਰ ਸਾਨੂੰ ਸਮਾਂ ਦਿੱਤਾ ਜਾਵੇ। ਧੰਨਵਾਦ।